ਪਟਿਆਲਾ ਰੋਡ ਨਜ਼ਦੀਕ ਰੋਟੀ ਪੁਲ ਸੜਕ ਦੇ ਹਾਦਸੇ ਦੇ ਵਿੱਚ ਇੱਕ ਪੋਲੋ ਕਾਰ ਤੇ ਓਡੀ ਕਾਰ ਦੀ ਭਿਆਨਕ ਟੱਕਰ ਹੋ ਗਈ ਜਿਸ ਵਿੱਚ ਪ੍ਰਵੀਨ ਕੁਮਾਰ ਮਿੱਤਲ ਗੋਗੀ ਨਾਬਾ ਤੇ ਉਸ ਦੀ ਧਰਮ ਪਤਨੀ ਨੀਹਾ ਮਿੱਤਲ ਦੀ ਮੌਤ ਹੋ ਗਈ ਸ਼ਹਿਰ ਨਾਬਾ ਵਿੱਚ ਸ਼ੋਗ ਦੀ ਲਹਿਰ ਪਾਈ ਜਾ ਰਹੀ ਹੈ ਜੋ ਓਡੀ ਕਾਰ ਚਲਾ ਰਿਹਾ ਸੀ ਉਹ ਪਟਿਆਲਾ ਸ਼ਹਿਰ ਦਾ ਰਹਿਣ ਵਾਲਾ ਸੀ ਅਮਨ ਜੋਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਆਓ ਸੁਣਦੇ ਹਾਂ ਹਾਂ ਜੀ ਜਿਹੜੇ ਤੁਹਾਡੇ ਮਹੱਲੇ ਚ ਐਕਸੀਡੈਂਟ ਹੋਇਆ ਹੈ ਕੀ ਕਹਿਣਾ ਚਾਹੀਦਾ ਹੈ ਦੇਖੋ ਬੜਾ ਦੁਖਦਾਈ ਖਬਰ ਆ ਸਾਰੇ ਮਹੱਲੇ ਲਈ ਸਾਰੇ ਨਾਬੇ ਸ਼ਹਿਰ ਲਈ ਇੱਕ ਵਧੀਆ ਵਿਅਕਤੀ ਜਿਨ੍ਹਾਂ ਨੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਰੱਖਿਆ ਪ੍ਰਵੀਨ ਗੋਗੀ ਜੀ ਦਾ ਤੁਸੀਂ ਅਕਸਰ ਦੇਖਿਆ ਹੋਣਾ ਉਹਨਾਂ ਨੂੰ ਮੰਦਰਾਂ ਦੇ ਵਿੱਚ ਸੇਵਾ ਕਰਦੇ ਹੋਏ ਤੇ ਸਮਸ਼ਾਨ ਘਾਟ ਦੇ ਵਿੱਚ ਸੇਵਾ ਕਰਦੇ ਹੋਏ ਮੈਂ ਕਹਿੰਦਾ ਮਹੱਲੇ ਦੇ ਵਿੱਚ ਵੀ ਉਹ ਜਿੱਥੇ ਵੀ ਸਾਡਾ ਸਾਨੂੰ ਲੋੜ ਹੁੰਦੀ ਸੀ ਉਹ ਮੂਰੇ ਉਹ ਕੇ ਸੇਵਾ ਨਿਭਾਉਂਦੇ ਸੀ ਬੜੀ ਦੁਖ ਦੀ ਗੱਲ ਹੋਈ ਕਿ ਰਾਤ ਐਕਸੀਡੈਂਟ ਦੇ ਵਿੱਚ ਉਹਨਾਂ ਦੇ ਪਤਨੀ ਨੀਹਾ ਮਿਸਤਲ ਜੀ ਤੇ ਪ੍ਰਵੀਨ ਗੋਗੀ ਜੀ ਦੀ ਡੈਥ ਹੋ ਗਈ। ਇੱਕ ਰਾਤ ਕੋਈ ਐਕਸੀਡੈਂਟ ਹੋਇਆ ਰੋੜੀ ਦੇ ਪੁਲਾਤੇ ਨਾਬਾ ਪਟਿਆਲਾ ਰੋਡ ਤੇ। ਉਹਦੇ ਬਾਰੇ ਕੁਝ ਜਾਣਕਾਰੀ ਚਾਹੀਦੀ ਸੀ। ਹਾਂਜੀ ਸਾਡੇ ਕੋਲੇ ਬਰੌਡ ਡੈਡ ਬੋਡੀ ਆਈ ਸੀਗੀ ਅਮਨਜੋਤ ਸਿੰਘ ਜੀ। ਠੀਕ ਹੈ ਜੀ। ਉੱਥੋਂ ਹੀ ਸਾਨੂੰ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਰੋੜੀ ਪੁਲਾ ਦੇ ਉੱਤੇ ਤੇ ਉਹਨਾਂ ਨੇ ਹੀ ਸਾਨੂੰ ਦੱਸਿਆ ਵੀ ਇੱਕ ਡੈਡ ਬੋਡੀ ਹੋਰ ਆ ਰਹੀ ਹੈ ਜੋ ਅਮਨਜੋਤ ਸਿੰਘ ਦੀ ਬੋਡੀ ਲੈ ਕੇ ਆਈ ਸੀਗੀ ਉਹ ਲੈ ਕੇ ਆਈ ਸੀ ਬਰੌਡ ਡੈਡ ਸੀਗਾ। ਅਸੀਂ ਨੇ ਫਿਰ ਵੀ ਕੋਸ਼ਿਸ਼ ਕੀਤੀ ਆਪਣੀ ਜੋ ਕਰਨੀ ਸੀ। ਠੀਕ ਹੈ। ਦੇ ਹੋ ਨਹੀਂ ਹੋਨੇ ਰਿਸਪਾਂਸ ਦਿੱਤਾ ਠੀਕ ਹੈ ਉਹਦੀ ਡੈਡ ਬੋਡੀ ਨੂੰ ਅਸੀਂ ਨੇ ਡਿਕਲੇਅਰ ਕਰਕੇ ਡੈਡ ਡਿਕਲੇਅਰ ਕਰਕੇ ਉਸ ਨੂੰ ਅਸੀਂ ਮੋਰਚਰੀ 'ਚ ਸ਼ਿਫਟ ਕਰਤਾ ਥੋੜੀ ਡੈਡ ਬੋਡੀ ਆਈ ਸੀ ਸਾਡੇ ਕੋਲੇ 4:11 ਵਜੇ ਠੀਕ ਹੈ ਜੀ ਫਿਰ ਸਾਡੇ ਕੋਲੇ ਦੂਸਰੀ ਡੈਡ ਬੋਡੀ ਆਈ ਹੈ ਬਰੋ ਡੈਡ ਨੂੰ 11:20 ਦੇ ਉੱਤੇ ਠੀਕ ਹੈ ਜੀ ਜੋ ਕਿ ਫੀਮੇਲ ਸੀ 50 ਪਲੱਸ ਇਹਨਾਂ ਦੀ ਏਜ ਹੈ ਨਿਹਾਂ ਮਿੱਤਰ ਨਾਮ ਹੈ ਉਹਨਾਂ ਦਾ ਠੀਕ ਹੈ ਜੀ ਇਹ ਦੋ ਦੋਵੇਂ ਮੋਰਚਰੀ ਦੇ ਦੋਨੋਂ ਮੋਰਚਰੀ 'ਚ ਠੀਕ ਹੈ ਠੀਕ ਹਾਂਜੀ ਸਰ ਜਿਹੜਾ ਰਾਤ ਐਕਸੀਡੈਂਟ ਹੋਇਆ ਉਹਦੇ ਬਾਰੇ ਤੁਹਾਡਾ ਕੀ ਜਾਨ ਹੈ ਇੱਕ ਗੱਡੀ ਆ ਰਹੀ ਸੀਗੀ ਬੈਕਸੋਗਨਦੀ ਪਟਿਆਲਾ ਸਾਈਡ ਤੋਂ ਨਾਪੇ ਦੇ ਰਹਿਣ ਵਾਲੇ ਸੀਗੇ ਪ੍ਰਵੀਨ ਮਿੱਤਰ ਜੀ ਸੀਗੇ ਤੇ ਉਹਨਾਂ ਦੀ ਮਿਸੀ ਨਾਲ ਸੀਗੀ ਤੇ ਇਹ ਜਦੋਂ ਇੱਥੇ ਜੋੜ ਦੀ ਖਾਸ ਦੇ ਕੋਲ ਪਹੁੰਚੇ ਹੈਗੇ ਆ ਅਚਾਨਕ ਤੋਂ ਬਿਟੀ ਨਾਪੇ ਸਾਈਡ ਤੋਂ ਗਈ ਔਰ ਢੀ ਗੱਡੀ ਸੀਗੀ ਤੇ ਉਹਨਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਜਿਨ੍ਹਾਂ ਨੂੰ ਹਸਪਤਾਲ ਪਹੁੰਚਿਆ ਹਸਪਤਾਲ ਐਸਐਸਪੀ ਦੀ ਮਦਦ ਨਾਲ ਤੇ ਲੋਕ ਆਗੇ ਨਾਲ ਦੇ ਮਦਦ ਕਰਨ ਉਸ ਤੋਂ ਬਾਅਦ ਇਹਨਾਂ ਦੇ ਤਿੰਨਾਂ ਦੇ ਜਿਹੜੇ ਅੱਗੇ ਕਾਰਾਂ ਦੇ ਡਰਾਈਵਰ ਤੇ ਸਵਾਰੀ ਦੀ ਡੈਥ ਹੋ ਗਈ ਉਹਦੀ ਅਸੀਂ ਕਾਰ ਦੇ ਵਿੱਚ ਨਾਲ ਸਰ ਦੂਜੀ ਪਾਲ ਦੂਜਾ ਬੰਦਾ ਕਿੱਥੇ ਦਾ ਸੀਗਾ ਜੀ ਇਹ ਪਟਿਆਲਾ ਦਾ ਰਹਿਣ ਵਾਲਾ ਸੀਗਾ ਜੀ ਕੀ ਸਰ ਕੋਈ ਡਰਿੰਕ ਵਗੈਰਾ ਜਾਂ ਨਸ਼ਾ ਵਗੈਰਾ ਕੀਤਾ ਹੋਇਆ ਸੀ ਕੋਈ ਨਹੀਂ ਨਹੀਂ ਤਾਂ ਦਾ ਅਜੇ ਫਿਲਹਾਲ ਸਾਡੇ ਕੋਲ ਕੋਈ ਨਹੀਂ ਪੋਸਟਮਾਰਟ ਕਰਾਵਾਂਗੇ ਮੈਡੀਕਲ ਹੂਕ ਉਹਦੇ ਚ ਦੇਖਿਆ ਚਲੋ ਗੱਡੀ ਦੇ ਵਿੱਚੋਂ ਜਿਸ ਤਰ੍ਹਾਂ ਦੇਖ ਰਹੇ ਆ ਸਰ ਵੀ ਦਾਰੂ ਦੀਆਂ ਬੋਤਲਾਂ ਵੀ ਮਿਲਿਆਈਆਂ ਨੇ ਜੀ ਤਾਰੂ ਦੀ ਬੋਤਲারে ਜਿਵੇਂ ਲਾਵਾਂਗੇ ਕਾਲਚੇ ਚ ਲਾਵਾਂਗੇ ਜੋ ਇਸ ਤਰ੍ਹਾਂ ਦੀ ਠੀਕ ਆ ਵੀ ਅਸੀਂ ਲਿਆਵਾਂਗੇ ਉੱਪਰ